ਮੈਂ ਪਾਰਟੀ ਦਾ ਕੌਮੀ ਜਨਰਲ ਸਕੱਤਰ ਗੁਲਬੀਰ ਸਿੰਘ ਭਗਵਾਲ ਇਹ ਸਰਕਾਰ ਜੋ ਨਾਂ ਮਨਾਈ ਤੇ ਲਗਾਤਾਰ ਕਰ ਰਹੀ ਹੈ ਪਹਿਲਾ ਇਹਨਾਂ ਨੇ ਜੰਮੂ ਕਰ ਭੇਜਿਆ ਸਾਡੇ ਸਿੱਖਾਂ ਨੂੰ ਦੇ ਹੁਣ ਭਾਨਾ ਸਿੱਧੂ ਤੇ ਬਾਰ ਬਾਰ ਪਰਚੇ ਦਰਜ ਕਰਕੇ ਜਾ ਰਹੇ ਨੇ ਅੱਜ ਧੂਰੀ ਦੇ ਵਿੱਚ ਵੱਡਾ ਕਟਸ ਸੀ ਸਮਰਦ ਸਿੰਘ ਮਾਨ ਉਹਨਾਂ ਨੂੰ ਫੌਸਟ ਰੈਸ਼ ਕਰ ਲਿਆ ਹੈ ਬਾਕੀ ਅੱਲੇ ਘਰੇ ਪੁਲਿਸ ਰੇਡਾਂ ਕਰ ਰਹੀ ਹੈ ਇਹ ਸਰਾ ਸਰਕਾ ਸਰਕਾਰ ਦਾ ਇਹ ਠੱਕਾ ਸਦਾ ਨਹੀਂ ਚੱਲੇਗਾ ਜਿਵੇਂ ਲੋਕਾਂ ਨੇ ਭਗਵਾਨਤ ਮਾਨ ਦੀ ਸਰਕਾਰ ਬਣਾਈ ਸੀ ਚਾਹ ਦੇ ਨਾਲ ਉਵੇਂ ਹੁਣ ਅੱਜ ਲੋਕ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਕਿਉਂਕਿ ਲੋਕਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ ਤੱਕਾ ਕੀਤਾ ਜਾ ਰਿਹਾ ਨਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਪਹਿਲਾ ਸੁਖਬਾਲ ਸਿੰਘ ਖੇਰੇ ਦੇ ਪਰਚਾ ਦਰਜ ਕਰ ਦਿੱਤਾ ਜਦੋਂ ਸਮਝਸੀ ਮਾਨ ਜਿੱਤੇ ਨੇ ਤਾਂ ਉਹਦੀ ਜ਼ਮੀਨ ਲੱਭਣ ਤੇ ਇਹ ਲਗਾਤਾਰ ਤੱਕਾ ਹਰ ਵਿਅਕਤੀ ਨਾਲ ਕਰ ਰਹੇ ਨੇ ਤੇ ਨਵੇਂ ਨਵੇਂ ਪਰਚੇ ਝੂਠੇ ਪਾ ਕੇ ਅੰਦਰ ਕਾ ਜਦੋਂ ਜਮਾਨਤ ਹੋ ਜਾਂਦੀ ਹੈ ਦੁਆਰੇ ਕੋਲ ਚਰਚਾ ਕਰ ਦਿੰਦੇ ਨੇ ਪਰ ਸਰਕਾਰ ਦਾ ਤੱਕਾ ਲੰਮਾ ਸਮਾਂ ਨਹੀਂ ਚੱਲੇਗਾ ਜਨਤਾ ਜਾਗ ਉੱਠੀ ਹੈ ਤੇ ਜਿਵੇਂ ਇਕੱਠ ਗੁੰਨੇ ਉਹਨਾਂ ਦੇ ਪਿੰਡ ਚੋਂ ਹੈਗਾ ਉਮਰ ਅਜੇ ਧੂਣੀ ਵਿੱਚ ਵੱਡਾ ਇਕੱਠ ਸਾਡੀ ਪਾਰਟੀ ਵੱਲੋਂ ਸਲਾਸੀਮ ਸਿੰਘ ਜੀ ਸੀਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ ਜਿਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਉਹਦੀ ਰਿਹਾਈ ਲਈ ਜਮੂਰੀਅਤ ਤੰਗ ਨਾਲ ਅਸੀਂ ਆਪਣਾ ਰੋਸ ਧਰਨਾ ਦੇਣਾ ਸੀਗਾ ਧੂਰੀ ਫਾਟਕਾਂ ਦੇ ਕੋਲ ਉਹਦੇ ਸੰਬੰਧ ਵਿੱਚ ਅੱਜ ਸਾਡਾ ਕਾਟਰ ਤੇ ਹੋ ਰਿਹਾ ਸੀ ਲੇਕਿਨ ਮਾਨ ਸਾਹਿਬ ਉੱਥੇ ਝੂਰੇ ਸੀ ਕੱਲ ਰਾਤ ਆਏ ਹੈ ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਪੁਲਿਸ ਭੇਜ ਕੇ ਸਾਰੀ ਹੌਸਲ ਰੈਸਟ ਕਰਾਤਾ ਹੈ ਉੱਥੇ ਵੀ 10-12 ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ ਉਹ ਵੀ ਗ੍ਰਿਫਤਾਰ ਕਰ ਲਏ ਨੇ ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ ਸਾਡੇ ਵੱਲੋਂ ਕੋਈ ਅਜਿਹੀ ਭੜਕਾਊ ਕਾਰਵਾਈ ਨਹੀਂ ਪਾਰਟੀ ਵੱਲੋਂ ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਕੋਈ ਲਾਇਨ ਆਰਡਰ ਦੀ ਗੱਲ ਨਹੀਂ ਸੀ ਇਹ ਭੜਕਾਊ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ ਇਹ ਵੀ ਅਸੀਂ ਉੜਜੋ ਸ਼ਬਦਾਂ ਨਖੇਦੀ ਕਰਦੇ ਹਾਂ ਕੋਈ ਸਾਡੇ ਵਿਧਾਨ ਖਾਤ ਨੇ ਵਿਧਾਨ ਦੀ ਧਾਰਾ 14 19 21 ਸਾਨੂੰ ਅਧਿਕਾਰ ਦਿੰਦੀ ਹੈ ਜਿਵੇਂ ਅਸੀਂ ਆਪਣੀ ਆਜ਼ਾਦੀ ਨਾਲ ਜਮਹੂਰੀਅਤ ਧੰਗ ਨਾਲ ਵਿਧਾਨਕ ਧੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ ਆਪਣੇ ਵਿਚਾਰ ਪੜਤ ਕਰ ਸਕਦੇ ਆ ਰੋਸ ਧਰਨੇ ਦੇ ਸਕਦੇ ਆ ਕੋਈ ਵੀ ਜਿਹੜੀ ਰੋਸ ਐਲੀ ਕਰ ਸਕਦੇ ਆ ਉਹ ਸਾਡੇ ਵਿਧਾਨ ਸਭਾ ਕੋਲ ਨੂੰ ਕੁਝ ਲੈ ਗਿਆ ਮਾਨ ਸਾਹਿਬ ਦੇ ਪਾਰਟੀ ਦੇ ਇਹ ਬਹੁਤ ਜਿਹੜੀ ਹੈ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕਵੈਸਟ ਕਰਾਂਗੇ ਕਿ ਬਤੌਰ ਐਮਪੀ ਹੁੰਦੇ ਹੋਏ ਇਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਨ੍ਹਾਂ ਨੂੰ ਜਾਣਕਾਰੀ ਹੈ ਉਹ ਹਮੇਸ਼ਾ ਉਹਨਾਂ ਤੇ ਪਹਿਰਾ ਦੰਦੇ ਆ ਰਹੇ ਨੇ ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਇਹ ਪੜਕਾਓ ਕਾਰਵਾਈ ਕਰਨੀ ਤਾਂ ਲੋੜ ਨਹੀਂ ਸੀ ਇਹ ਇਹ ਗ੍ਰਸਤਾ ਇਹ ਗ੍ਰਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਹੈ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ ਉਹ ਫਿਰ ਮਾਹੌਲ ਤਾਂ ਸਰਕਾਰੇ ਖਰਾਬ ਕਰ ਰਹੀ ਹੈ ਨਾ ਨਾ ਕਿ ਪਾਰਟੀ ਵੱਲੋਂ ਕੋਈ ਜਮੂਰੀਅਤ ਗੈਰਬਜ਼ਾਨ ਨਿਕਲ ਜਾਂ ਕੋਈ ਕਾਨੂੰਨੀ ਉਲੰਘਣਾ ਕੀਤੀ ਗਈ ਹੈ ਇਸ ਲਈ ਇਹ ਇਹ ਸਰਕਾਰੇ ਰੋਚੀ ਹੈ ਸਰਕਾਰ ਦੀ ਮਸੀਂ ਇਹ ਕਹਿੰਦੇ ਵੀ ਇਹ ਜਿਹੜੀ ਹੈ ਜਿਹੜੀ ਭਾਨਾ ਸਿੱਧੂ ਦੇ ਸੰਬੰਧ ਵਿੱਚ ਅਸੀਂ ਅੱਜ ਰੱਖਿਆ ਸੀ ਇਹਨੂੰ ਜਲਦੀ ਜਲਦੀ ਰਿਹਾ ਕਰਨ ਉਹ ਬੇਕਸੂਰ ਨੌਜਵਾਨ ਹੈ ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ ਇਹਨੂੰ ਦਬਾਇਆ ਨਾ ਜਾਵੇ ਨਾ ਪੰਜਾਬ ਪੰਜਾਬੀ ਨਾਸਿਕ ਕੌਮ ਕਦੇ ਜਾਏ ਜ਼ਬਰਦਸਤ ਤੋਂ ਡਰੀ ਐ ਨਾ ਕਦੇ ਭੱਜੀ ਐ ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਐ ਅਗਲੀ ਰਣਨੀਤੀ ਕੀ ਰਹੇਗੀ ਹੁਣ ਅਗਲੀ ਰਣਨੀਤੀ ਹੁਣ ਅਗਦੇ ਵਿਚਾਰ ਕਰਕੇ ਦੁਨੀਆ ਪਾਰਟੀਆਂ ਨਾਲ ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ ਸਾਰੀਆਂ ਪਾਰਟੀਆਂ ਕਿਸਾਨ ਯੂਨੀਅਨਾਂ ਨਾਲ ਸਾਰੇ ਅਕਾਲੀ ਦਲ ਸਿਆਸੀ ਸੰਗਠਨ ਸਾਰਿਆਂ ਦਾ ਇਕੱਠਾ ਚਾਲਿਆ ਪ੍ਰੋਗਰਾਮ ਅਗਲਾ ਜਿਹੜਾ ਵੱਡਾ ਲੈਵਲ ਤੇ ਰੱਖਣਾ ਉਹ ਸਾਰਿਆਂ ਨਾਲ ਵਿਚਾਰ ਕਰਕੇ ਮਾਨ ਸਾਹਿਬ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ ਇਹ ਵੀ ਅਸੀਂ ਫਤਿਹ ਤੱਕ ਪਹੁੰਚਾਂਗੇ ਇਹਦੀ ਆਪਣੀ ਜਿਹੜਾ ਮਿਸ਼ਨ ਨੂੰ ਪੂਰਾ ਕਰਾਂਗੇ ਹਰ ਇੱਕ ਬਾਤ